ਤੇ 13-0 ਹੋਊਗਾ। ਮਜਾਲ ਹੈ ਕਿਤੇ ਸਾਡੀ 15 ਅਗਸਤ ਜਾਂ 26 ਜਨਵਰੀ ਚੋਂ ਝਾਕੀ ਇੱਧਰ ਉੱਧਰ ਹੋ ਜੇ, ਬਲਕਿ ਸਭ ਤੋਂ ਪਹਿਲਾਂ ਪੰਜਾਬ ਵਾਲੀ ਆਇਆ ਕਰੂ, ਝਾਕੀਆਂ ਦੀ ਸ਼ੁਰੂਆਤ ਪੰਜਾਬ ਕਰਿਆ ਕਰੂਗਾ। ਇਹਨਾਂ ਨੇ ਮੈਨੂੰ ਕਿਹਾ ਇਹਨਾਂ ਨੇ ਕਿ ਜੀ ਆਹ ਜ਼ਿਆਦਾ ਨਾ ਇਹਨੂੰ ਉਛਾਲੋ, ਅਗਲੀ 15 ਅਗਸਤ ਤੇ ਅਗਲੀ 26 ਜਨਵਰੀ, ਅਗਲੀ 15 ਅਗਸਤ, ਅਗਲੀ 26 ਜਨਵਰੀ, 3 ਸਾਲ ਦਾ ਤੁਹਾਨੂੰ ਲਿਖ ਕੇ ਦੇ ਦਿੰਨੇ ਆ ਕਿ ਪੰਜਾਬ ਦੀ ਝਾਕੀ ਸਭ ਤੋਂ ਪਹਿਲਾਂ ਹੋਇਆ ਕਰੂ। ਮੈਂ ਕਿਹਾ ਉਹ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਇਹ ਦੱਸਿਓ 15 ਅਗਸਤ ਨੂੰ ਤੁਸੀਂ ਹੋਵੋਗੇ? ਤੁਹਾਨੂੰ ਪੱਕਾ ਪਤਾ ਵੀ ਤੁਸੀਂ ਹੋਵੋਗੇ? ਕੀ ਪਤਾ ਝਾਕੀ ਅਸੀਂ ਸਿਲੈਕਟ ਕਰਦੇ ਹੋਈਏ ਉੱਥੇ, ਇੱਥੇ ਕੋਈ ਪਤਾ ਲੱਗਦਾ ਪਿਆ ਰੱਬ ਦੇ ਰੰਗਾਂ ਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਮੈਂ ਕਿਹਾ ਹੰਕਾਰ ਨਾ ਕਰੋ, ਹੰਕਾਰ ਨਾ ਕਰੋ। ਸੋ ਹੰਕਾਰ ਦਾ ਸਿਰ ਨੀਵਾਂ ਹੁੰਦਾ ਹੈ। ਕੇਜਰੀਵਾਲ ਸਾਹਿਬ ਨੇ ਜਿੰਨੇ ਗੇੜੇ ਪੰਜਾਬ ਚ ਲਾਏ ਨੇ, ਸ਼ਾਇਦ ਦਿੱਲੀ 'ਚ ਘੱਟ, ਪੰਜਾਬ ਜ਼ਿਆਦਾ ਆਉਂਦੇ ਨੇ। ਜਦੋਂ ਵੀ ਬੁਲਾਈਏ ਅਸੀਂ ਕਿ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਹੈ ਜੀ, ਆਮ ਆਦਮੀ ਕਲੀਨਿਕ ਤਿਆਰ ਨੇ ਜੀ, ਵਿਕਾਸ ਦੀ ਕ੍ਰਾਂਤੀ 800 ਕਰੋੜ ਰੁਪਏ ਦਾ ਹੁਸ਼ਿਆਰਪੁਰ ਦੇਣਾ ਜੀ, ਮੈਡੀਕਲ ਕਾਲਜਾਂ ਦੇ ਉਦਘਾਟਨ ਕਰਨੇ ਆ ਜੀ, ਇਹ ਉਹਦੀ ਇੱਕ ਮਿੰਟ 'ਚ ਕਹਿ ਦਿੰਦੇ ਨੇ ਚਲੋ ਰੱਖੋ ਪੰਜਾਬ ਦਾ ਪ੍ਰੋਗਰਾਮ, ਕਿਉਂਕਿ ਇਹਨਾਂ ਨੂੰ ਵੀ ਪੰਜਾਬ ਨਾਲ ਪਿਆਰ ਹੈ ਕਿ ਪੰਜਾਬ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਉਹਦੀਆਂ ਜੜ੍ਹਾਂ ਨੂੰ ਹੋਰ ਮਜ਼ਬੂਤ ਕੀਤਾ ਹੈ। ਤੇ ਹੁਣ ਜਦੋਂ 13 ਜਿਹੜੇ ਪੱਤੇ ਹੋਰ ਨਿਕਲੇ ਆਏ ਤਾਂ ਸਾਡਾ ਜਿਹੜਾ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਇਹ ਹੋਰ ਸ਼ਾਨਦਾਰ ਹੋਊਗਾ, ਇਹ ਹੋਰ ਫਲਦਾਰ ਹੋਊਗਾ, ਕਿਉਂਕਿ ਇਮਾਨਦਾਰੀ ਤੇ ਪਾਰਦਰਸ਼ਤਾ ਦੀ ਸਰਕਾਰ ਹੈ। ਸੋ ਇਹਨਾਂ ਤੋਂ ਖਹਿੜਾ ਛਡਾਉਣਾ ਬੜਾ ਜ਼ਰੂਰੀ ਹੈ। ਤੁਹਾਡੇ ਸਾਹਮਣੇ ਪੱਤਰਕਾਰ ਸਾਹਿਬ ਬੈਠੇ ਨੇ, ਤੁਹਾਡੇ ਸਾਹਮਣੇ ਕਿਵੇਂ ਮੈਨੂੰ ਗਵਰਨਰ ਤੋਂ ਬਜਟ ਦੀ ਮਨਜ਼ੂਰੀ ਲੈਣ ਵਾਸਤੇ ਬਜਟ ਸੈਸ਼ਨ ਦੀ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਉੱਥੋਂ ਚੀਫ ਜਸਟਿਸ ਕਹਿੰਦਾ ਬਈ ਬਜਟ ਸੈਸ਼ਨ ਹੋਊਗਾ, ਤੁਸੀਂ ਰੋਕ ਨਹੀਂ ਸਕਦੇ। ਕਿਵੇਂ ਦੇਖ ਲਓ, ਤੇ ਕਿਵੇਂ ਸਾਨੂੰ ਹਰ ਗੱਲ ਵਾਸਤੇ ਰੋਕ ਲੈਂਦੇ ਨੇ ਸੈਂਟਰ ਚੋਂ, ਆਹ ਨਹੀਂ ਕਰ ਸਕਦੇ, ਆਹ ਨਹੀਂ ਕਰ ਸਕਦੇ। ਕਈ ਸਕੀਮਾਂ ਇਹੋ ਜਿਹੀਆਂ ਨੇ ਸਰ ਜਿਹ 'ਚ ਸੈਂਟਰ ਦਾ ਪੈਸਾ ਹੈ, ਉਹ ਆਪਦਾ ਪੈਸਾ ਦਿੰਦੇ ਨਹੀਂ। ਫਿਰ ਅਸੀਂ ਕੀ ਕਰਦੇ ਹਾਂ? ਕੋਈ ਗੱਲ ਨਹੀਂ, ਇਹ ਨਹੀਂ ਦਿੰਦੇ ਨਾ ਦੇਣ, ਅਸੀਂ ਇਹਨਾਂ ਵਾਲਾ ਵੀ ਆਪਾਂ ਹੀ ਪਾ ਦਿੰਦੇ ਹਾਂ, ਕੋਈ ਗੱਲ ਨਹੀਂ। ਪੰਜਾਬ ਮੰਗਣ ਵਾਲਾ ਨਹੀਂ, ਪੰਜਾਬ ਦਾ ਹੱਥ ਐ ਨਹੀਂ, ਪੰਜਾਬ ਦਾ ਹੱਥ ਐ ਹੁੰਦਾ ਹੈ। ਪੰਜਾਬ ਦੇਣ ਵਾਲਾ ਹੈ, ਪੰਜਾਬ ਅੰਨਦਾਤਾ ਹੈ। ਅਸੀਂ ਆਪਦੇ ਪੰਜਾਬ ਨੂੰ ਸਿਰ ਤੇ, ਆਪਦੇ ਪੈਰਾਂ ਤੇ ਕਰਾਂਗੇ, ਆਪਦੇ ਪੈਰਾਂ ਸਿਰ ਕਰਾਂਗੇ ਅਸੀਂ ਆਪਣੇ ਬਜਟ ਨੂੰ, ਵੀ ਇਹਨਾਂ ਤੋਂ ਮੰਗਣ ਦੀ ਲੋੜ ਨਾ ਪਵੇ। ਹਾਂ, ਭੀਖ ਨਹੀਂ ਮੰਗਦੇ, ਹੱਕ ਜ਼ਰੂਰ ਮੰਗਾਂਗੇ। ਹੱਕ ਮੰਗਣ 'ਚ ਅਸੀਂ ਪਿੱਛੇ ਨਹੀਂ ਰਹਿੰਦੇ। ਤੇ 13-0 ਹੋਊਗਾ। ਮਜਾਲ ਹੈ ਕਿਤੇ ਸਾਡੀ 15 ਅਗਸਤ ਜਾਂ 26 ਜਨਵਰੀ ਚੋਂ ਝਾਕੀ ਇੱਧਰ ਉੱਧਰ ਹੋ ਜੇ, ਬਲਕਿ ਸਭ ਤੋਂ ਪਹਿਲਾਂ ਪੰਜਾਬ ਵਾਲੀ ਆਇਆ ਕਰੂ, ਝਾਕੀਆਂ ਦੀ ਸ਼ੁਰੂਆਤ ਪੰਜਾਬ ਕਰਿਆ ਕਰੂਗਾ।